ਹਾਂਜੀ ਵੀਰ ਜੀ, ਲੋਕ ਕਹਿੰਦੇ ਸੀ ਨਿੰਮਾਂ ਨੂੰ ਕੁਝ ਕਰ ਦਿੱਤਾ ਹੈ ਕੋਈ ਵਿਗਿਆਨਕਾਂ ਨੇ, ਨਿੰਮਾਂ ਹੁਣ ਫੁੱਟਣੋਂ ਹਟ ਗਈਆਂ ਨੇ, ਸੁੱਕ ਗਈਆਂ ਨੇ। ਆ ਆ ਦੇਖੋ, ਨਿੰਮਾਂ ਸਾਰੀਆਂ ਫੁੱਟ ਰਹੀਆਂ ਨੇ ਕਿ ਨਹੀਂ ਫੁੱਟ ਰਹੀਆਂ? ਆ ਲਓ, ਸਾਰਿਆਂ ਨੇ ਵੀਡੀਓ ਪਾਈਆਂ ਲੋਕਾਂ ਨੇ ਕਿ ਨਿੰਮਾਂ ਨੂੰ ਕੁਝ ਹੋ ਗਿਆ, ਕੀ ਹੋ ਗਿਆ, ਸੁੱਕ ਗਈਆਂ ਨੇ। ਆ ਲਓ ਜੀ, ਇਹਨਾਂ ਦਾ ਟਾਈਮ ਹੀ ਸੀ ਥੋੜਾ ਜਿਹਾ ਲੇਟ ਹੋ ਗਈਆਂ ਨੇ। ਹੈਂ, ਆਹ ਵੇਖੋ ਸਾਰੀਆਂ ਆਹ ਨਿੰਮਾਂ ਕਿੰਨੀਆਂ ਲੱਗੀਆਂ ਨੇ। ਆਹ ਵੇਖੋ, ਆਹ ਫੁੱਟਦੀਆਂ ਪਈਆਂ, ਇਹ ਆਹ ਆਹ ਫੁੱਟਦੀ ਪਈ ਨਿੰਮ ਆਹ ਦੀ। ਆਹ ਵੇਖੋ, ਹੈਂ, ਇਹਦਾ ਤੁਸੀਂ ਮੁੱਢ ਤੁਹਾਨੂੰ ਵਿਖਾ ਦਿੰਦੇ ਆ। ਵੇਖੋ, ਮੁੱਢ ਤੋਂ ਨਿੰਮ ਫੁੱਟਦੀ ਪਈ ਹੈ। ਆਹ ਨਿੰਮਾਂ ਆਹ ਵੇਖੋ।
ਨਿੰਮ ਜਿਹੜਾ ਦਰਖਤ ਹੈ, ਇਹ ਹਮੇਸ਼ਾ ਹੀ ਦੂਜਿਆਂ ਦਰਖਤਾਂ ਨਾਲੋਂ ਇੱਕ ਮਹੀਨਾ ਲੇਟ ਹੁੰਦੀਆਂ ਨੇ। ਲੋਕਾਂ ਹੀ ਕਾਹਲੇ ਪੈ ਗਏ, ਲੋਕਾਂ ਨੇ ਤਾਂ ਇਹ ਸੋਚਿਆ ਜਿਵੇਂ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ।
ਹਾਂ
ਇਹਨਾਂ ਨੂੰ ਕੁਛ ਵੀ ਨਹੀਂ ਹੋਇਆ। ਲੋਕਾਂ ਦੇ ਮਨ 'ਚ ਸੀ ਕੋਈ ਸਪਰੇਅ ਇਹੋ ਜਿਹੀ ਕਰਤੀ ਇਹਨਾਂ ਨੂੰ ਜਾਂ ਕੋਈ ਬਿਮਾਰੀ ਇਹੋ ਜਿਹੀ ਪੈ ਗਈ। ਨਿੰਮਾਂ ਇਹੋ ਜਿਹੀ ਚੀਜ਼ ਹੈ, ਇਹਨਾਂ ਨੂੰ ਕੋਈ ਬਿਮਾਰੀ ਪੈਂਦੀ ਨਹੀਂ, ਇਹਨਾਂ ਨਾਲ ਬਿਮਾਰੀਆਂ ਖਤਮ ਹੁੰਦੀਆਂ।
ਹੂੰ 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 ਬਿਲਕੁਲ ਸਹੀ ਗੱਲ ਹੈ ਜੀ ਬਾਬਾ ਜੀ, ਤੁਹਾਡੀ ਗੱਲ ਸੱਚੀ ਹੈ।
ਹਾਂਜੀ।
ਯਾਰ ਨਿੰਮਾਂ ਹੁਣ ਆਪਾਂ ਕਿੰਨੀਆਂ ਵਿਖਾਈਏ ਇੱਥੇ ਨਿੰਮੀਆਂ ਕਹਿੰਦੇ ਨੇ ਹੈਗੀਆਂ। ਆਹ ਦੇਖੋ, ਨਿੰਮਾਂ ਜਿਹੜੀਆਂ ਜਿੰਨੀਆਂ ਵੀ ਨੇ, ਠੀਕ ਹੈ, ਮੰਨ ਲੈਂਦੇ ਹਾਂ ਗੱਲ ਕਿ ਆਪਾਂ ਨੂੰ ਲੱਗਦੀਆਂ ਸੀ ਸੁੱਕ ਗਈਆਂ, ਸਾਰਿਆਂ ਨੂੰ ਲੱਗਦੀਆਂ ਸੀ। ਆਹ ਵੇਖੋ ਨੇੜੇ ਹੋ ਕੇ, ਸਾਰੀਆਂ ਨਿੰਮਾਂ ਜਿਹੜੀਆਂ ਨੇ ਫੁੱਟ ਰਹੀਆਂ ਨੇ ਹੁਣ ਆਮ ਹੀ। ਤੁਸੀਂ ਵੀ ਆਪਦੇ ਘਰਾਂ 'ਚ ਜਿਹੜੀਆਂ ਤੁਸੀਂ ਵਿਖਾਈਆਂ ਜੇ ਨਿੰਮਾਂ ਸਾਰਿਆਂ ਨੇ ਸੁੱਕ ਗਈਆਂ ਨੇ, ਤੇ ਉਹ ਤੁਹਾਡੇ ਵੀ ਤੁਹਾਨੂੰ ਪਤਾ ਲੱਗ ਗਈਆਂ ਹੋਣਗੀਆਂ, ਫੁੱਟ ਪਈਆਂ ਹੋਣਗੀਆਂ। ਹਲੋ ਜੀ, ਆਹ ਸਾਰੀਆਂ ਫੁੱਟਦੀਆਂ ਆ ਰਹੀਆਂ ਨੇ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਫੋਲੋ ਕਰੋ। ਇਹੋ ਜਿਹੀਆਂ ਵੀਡੀਓ ਹੋਰ ਲੈ ਕੇ ਆਪਦੇ ਨਾਲ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।